ਅੱਜ ਆਪਾਂ ਵੇਖ ਰਹੇ ਹਾਂ ਸਾਡੇ ਸਮਾਜ ਦੇ ਅੰਦਰ ਸਾਡੇ ਸਾਰੇ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ ਆ, ਪੋਸਟਾਂ ਅਸੀਂ ਚੱਕ ਚੱਕ ਕੇ ਫੇਸਬੁੱਕ ਤੋਂ ਅਸੀਂ ਅੱਗੇ ਪਾਈ ਜਾਣੀਆਂ ਹੁੰਦੀਆਂ। ਉਹਦੇ ਵਿੱਚ ਕੋਈ ਕਹਿ ਰਿਹਾ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਕੋਈ ਕਹਿ ਰਿਹਾ ਇਸ ਸਨਾਤਨ ਹਿੰਦੂ ਧਰਮ ਦੀ ਰੱਖਿਆ ਕਰਨ ਲਈ ਸਨ। ਪਰ ਜਦੋਂ ਆਪਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ, ਉਹਨਾਂ ਦੀ ਬਾਣੀ ਦੇ ਵਿੱਚ ਕਿਸੇ ਨਾਲ ਵੀ ਕੋਈ ਈਰਖਾ, ਵੈਰ, ਵਿਰੋਧ ਭਾਵ ਕਿਤੇ ਨਜ਼ਰ ਨਹੀਂ ਆਉਂਦਾ। ਉਹ ਹਮੇਸ਼ਾ ਜ਼ਬਰ, ਜ਼ੁਲਮ, ਧੱਕੇ ਦੇ ਖਿਲਾਫ ਇਹ ਗੁਰੂ ਨਾਨਕ ਪਾਤਸ਼ਾਹ ਦਾ ਚਲਾਇਆ ਹੋਇਆ ਮਾਰਗ, ਰਸਤਾ, ਪੰਥ ਸ਼ੁਰੂ ਤੋਂ ਇਹ ਕਿਹੜੀਆਂ ਚੀਜ਼ਾਂ ਦੇ ਖਿਲਾਫ ਚਲਾਇਆ ਗੁਰੂ ਨਾਨਕ ਪਾਤਸ਼ਾਹ ਨੇ? ਜ਼ਬਰ ਦੇ, ਜ਼ੁਲਮ ਦੇ, ਧੱਕੇ ਦੇ, ਅੰਧ ਵਿਸ਼ਵਾਸਾਂ ਦੇ, ਜਾਤ ਪਾਤ ਦੇ, ਇਹਨਾਂ ਚੀਜ਼ਾਂ ਦੇ ਖਿਲਾਫ ਇੱਕ ਜੰਗ, ਇੱਕ ਮੁਹਿੰਮ, ਇੱਕ ਲਹਿਰ ਚੱਲੀ ਹੋਈ ਹੈ। ਉਹਦੇ ਵਿੱਚ ਜ਼ੁਲਮ ਕੋਈ ਵੀ ਕਰ ਸਕਦਾ ਹੋਵੇ। ਉਸ ਸਮੇਂ ਮੁਗਲ ਹਕੂਮਤ ਤਾਕਤ ਵਿੱਚ ਸੀ, ਤਾਂ ਫਿਰ ਗੁਰੂ ਨਾਨਕ ਦਾ ਘਰ ਤਾਂ ਹਮੇਸ਼ਾ ਲਤਾੜਿਆਂ ਨਾਲ ਖੜਦਾ। ਜੇ ਉਦੋਂ ਤਾਕਤ ਮੰਨ ਲਓ ਅੱਜ ਵਾਲੇ ਹਿੰਦੂਆਂ ਵੀਰਾਂ ਕੋਲੇ ਹੁੰਦੀ ਤੇ ਉਹ ਮੁਗਲਾਂ ਨੂੰ ਲਤਾੜ ਰਹੇ ਹੁੰਦੇ, ਕਿ ਗੁਰੂ ਨਾਨਕ ਦਾ ਘਰ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਨਹੀਂ ਕਰਦੇ ਸਨ? ਹੋਣਾ ਸੀ। ਗੁਰੂ ਸਾਹਿਬ ਜ਼ਬਰ, ਜ਼ੁਲਮ, ਧੱਕੇ ਦੇ ਖਿਲਾਫ ਲੜਨਾ ਹੀ ਧਰਮ ਹੈ, ਜਿਸ ਨੂੰ ਅਸੀਂ ਧਰਮ ਕਹਿ ਕੇ ਪ੍ਰਮੋਟ ਕਰ ਰਹੇ ਹਾਂ ਅੱਜ। ਜਾਣੇ ਅਣਜਾਣੇ ਅਸੀਂ ਜ਼ਹਿਰ ਨੂੰ ਅੰਮ੍ਰਿਤ ਕਹਿ ਰਹੇ ਹਾਂ। ਤੇ ਗੁਰੂ ਸਾਹਿਬ ਨੇ ਕਲੀਅਰ ਕੀਤਾ ਬਾਣੀ ਦੇ ਵਿੱਚ ਵੀ ਜਿਹੜੇ ਇਹ ਮਜ਼ਹਬ ਨੇ, ਇਹ ਮਜ਼ਹਬ ਸਭ ਤੋਂ ਵੱਡੇ ਲੜਾਈ ਦੇ ਕਾਰਨ ਨੇ। ਗੁਰੂ ਸਾਹਿਬ ਮਜ਼ਹਬਾਂ ਨੂੰ ਪ੍ਰਮੋਟ ਕਰਨ ਨਹੀਂ ਆਏ, ਕਿਸੇ ਮਜ਼ਹਬ ਦੀ ਰਾਖੀ ਲਈ ਨਹੀਂ ਆਏ। ਗੁਰੂ ਸਾਹਿਬ ਮਨੁੱਖੀ ਹੱਕਾਂ ਦੀ ਰਾਖੀ ਕਰਦੇ।
ਹਰ ਇਨਸਾਨ ਦਾ ਜਿਉਣ ਦਾ, ਆਜ਼ਾਦੀ ਨਾਲ ਜੀਣ ਦਾ ਇੱਕ ਹੱਕ ਹੈ। ਇਹ ਕੁਦਰਤ ਦਾ ਕਾਇਦਾ ਕਾਨੂੰਨ ਨਿਯਮ ਇਹ ਸਾਨੂੰ ਆਜ਼ਾਦੀ ਦਿੰਦਾ। ਪਰ ਜੇ ਕੋਈ ਡਾਂਗ ਨਾਲ ਕਹੇ ਵੀ ਤੂੰ ਆਏਂ ਨਹੀਂ ਆਹ ਕਰ, ਇਹ ਜ਼ੁਲਮ ਹੈ। ਇਹ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨਾ ਧਰਮ ਹੈ। ਉਹ ਕਿਸੇ ਵੀ ਕਮਿਊਨਿਟੀ ਚੋਂ ਕਮਾ ਸਕਦਾ। ਧਰਮ ਕਮਾਇਆ ਜਾਂਦਾ, ਨਾ ਕਿ ਸੁਣਾਇਆ ਜਾਂਦਾ ਜਾਂ ਦਿਖਾਇਆ ਜਾਂਦਾ। ਅੱਜ ਸਾਡੇ ਜ਼ਿਆਦਾ ਜਿਹੜਾ ਸ਼ੋਰ ਸ਼ਰਾਬਾ ਸੀ ਉੱਥੇ ਹੀ ਫਿਰ ਆ ਕੇ ਖੜ੍ਹ ਗਏ ਹਾਂ ਮਜ਼ਹਬਾਂ ਦੇ ਉੱਤੇ। ਅਸੀਂ ਮਜ਼ਹਬਾਂ ਨੂੰ ਫੇਰ ਪ੍ਰਮੋਟ ਕਰ ਰਹੇ ਹਾਂ। ਅਸੀਂ ਧਰਮ ਕਿਸ ਚੀਜ਼ ਨੂੰ ਸਮਝ ਰਹੇ ਹਾਂ ਵੀ ਸ਼ਾਇਦ ਹਿੰਦੂ ਧਰਮ ਹੈ, ਬਿਲਕੁਲ ਧਰਮ ਨਹੀਂ ਹੈ। ਜਾਂ ਅਸੀਂ ਸਮਝ ਰਹੇ ਹਾਂ ਸਿੱਖ ਧਰਮ ਹੈ, ਬਿਲਕੁਲ ਸਿੱਖ ਧਰਮ ਨਹੀਂ ਹੈ। ਅਸੀਂ ਸਮਝ ਰਹੇ ਹਾਂ ਜਾਂ ਮੁਸਲਮਾਨ ਕੋਈ ਧਰਮ ਹੈ, ਨਹੀਂ ਹੈ। ਇਹ ਸਰੀਰ ਸਭੋ ਧਰਮ ਹੈ, ਸਾਰੇ ਸਰੀਰ ਧਰਮ ਨੇ, ਇਹਦੇ ਵਿੱਚ ਧਰਮ ਵੀ ਹੈ, ਇਹਦੇ ਵਿੱਚ ਪਾਪ ਵੀ ਹੈ। ਹੁਣ ਮਨੁੱਖ ਵਰਤੋਂ ਕਿਹਦੀ ਕਰ ਰਿਹਾ, ਇਹ ਮਨੁੱਖ ਦੇ ਕੰਮ ਦੱਸਣਗੇ। ਹੁਣ ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜੇ ਯਾਦ ਕਰਦੇ ਹਾਂ, ਜੇ ਅਸੀਂ ਉਹਨਾਂ ਨੂੰ ਗੁਰੂ ਕਹਿੰਦੇ ਹਾਂ, ਉਹਨਾਂ ਨੂੰ ਸੀਸ ਨਿਵਾਉਂਦੇ ਹਾਂ, ਉਹਨਾਂ ਦੇ ਦਿਹਾੜੇ ਮਨਾਉਂਦੇ ਹਾਂ, ਅਸੀਂ ਇਸ ਕਰਕੇ ਨਹੀਂ ਮਨਾ ਰਹੇ ਵੀ ਜਾਂ ਉਹਨਾਂ ਕੋਲ ਘੋੜੇ ਜ਼ਿਆਦੇ ਸੀ ਜਾਂ ਉਹ ਅਮੀਰ ਸੀ ਜਾਂ ਪ੍ਰਾਪਰਟੀ ਤਾਂ ਗੁਰੂ ਤੇਗ ਬਹਾਦਰ ਦੀ ਤੇ ਔਰੰਗਜ਼ੇਬ ਦੀ ਮਿਲ ਮੇਲ ਹੀ ਨਹੀਂ ਖਾਂਦੀ। ਜੇ ਆਪਾਂ ਮਿਲਾਉਣੀ ਚਾਹੀਏ ਤਾਂ ਨਹੀਂ ਨਾ ਖਾਣੀ। ਹੁਣ ਉਸ ਸਮੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਤਾਂ ਇੰਨੀ ਜ਼ਮੀਨ ਜਾਇਦਾਦ, ਇੰਨੀ ਪ੍ਰਾਪਰਟੀ, ਇੰਨੀਆਂ ਫੌਜਾਂ ਨਹੀਂ, ਤੇ ਦੂਸਰੇ ਪਾਸੇ ਔਰੰਗਜ਼ੇਬ ਆ। ਔਰੰਗਜ਼ੇਬ ਕੋਲੇ ਹਾਥੀ ਘੋੜਿਆਂ ਦੀ ਗਿਣਤੀ ਨਹੀਂ, ਫੌਜਾਂ ਦੀ ਗਿਣਤੀ ਕੋਈ ਨਹੀਂ, ਪੈਸੇ ਦੀ ਕੋਈ ਗਿਣਤੀ ਕੋਈ ਨਹੀਂ। ਉਹਨਾਂ ਨੇ ਤਾਂ ਤੁਸੀਂ ਵੇਖੋ ਆਪਣੀ ਬੇਗਮ ਸ਼ਾਹਜਹਾਨ ਨੇ ਤਾਜ ਮਹਿਲ ਬਣਾਇਆ ਨਾ, ਆਪਣੇ ਘਰ ਵਾਲੀ ਮਰੀ ਆ, ਕਿੱਡਾ ਵੱਡਾ ਤਾਜ ਮਹਿਲ ਖੜ੍ਹਾ ਕੀਤਾ ਹੋਇਆ। ਪਤਾ ਜੇ ਆਪਾਂ ਕਾਰ ਤੇ ਗੇੜਾ ਲਾਈਏ ਨਾ ਵਧੀਆ ਗੱਡੀ ਤੇ, ਮਰਸਡੀ ਤੇ, ਪੱਚੀ ਮਿੰਟਾਂ 'ਚ ਗੇੜਾ ਖਾਂਦੀ ਆ, ਕਿੰਨੇ ਕਿਲੋਮੀਟਰ ਹੋ ਜਾਣਾ। ਇੱਕ ਆਪਣੀ ਮਰੀ ਹੋਈ ਪਤਨੀ ਦੇ ਯਾਦ ਦੇ ਵਿੱਚ ਤਾਜ ਮਹਿਲ ਐਡਾ ਵੱਡਾ ਸ਼ਾਹਜਹਾਨ ਨੇ ਖੜ੍ਹਾ ਕੀਤਾ ਔਰੰਗਜ਼ੇਬ ਦੇ ਵਾਰਸਾਂ ਨੇ, ਉਹਨਾਂ ਦਾ ਵਾਰਸ ਹੈ ਔਰੰਗ।
ਮਿਲਾ ਕੇ ਦੇਖੋ, ਕਦੇ ਸੋਚੋ, ਕਦੇ ਠੰਡੇ ਦਿਮਾਗ ਨਾਲ। ਐਵੇਂ ਪੋਸਟਾਂ ਪਾਈ ਜਾਣੀਆਂ। ਪਰ ਦੇਖੋ, ਜਿਹੜੀ ਹਸਤੀ ਉਹਦੇ ਨਾਲ ਟਕਰਾ ਰਹੀ ਹੈ, ਉਹਦੇ ਮੂਹਰੇ ਖੜ ਰਹੀ ਹੈ, ਉਹਦੇ ਪੱਲੇ ਸੱਚ ਹੈ ਵੀ ਕਿਸੇ ਨੂੰ ਦਬਾਇਆ ਨਹੀਂ ਜਾ ਸਕਦਾ। ਹਰ ਇੱਕ ਨੂੰ ਜੀਣ ਦਾ ਹੱਕ ਹੈ। ਕਿਸੇ ਤੇ ਜ਼ੁਲਮ ਡਾਂਗ ਨਾਲ, ਧੱਕੇ ਨਾਲ, ਤਲਵਾਰ ਨਾਲ ਮਜਬੂਰ ਨਹੀਂ ਕੀਤਾ ਜਾ ਸਕਦਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਉੱਥੇ ਮਨੁੱਖਤਾ ਦੇ ਹੱਕਾਂ ਦੀ ਗੱਲ ਕੀਤੀ ਹੈ, ਸ਼ਹਾਦਤ ਦੇ ਕੇ ਉਹਦੀ ਹਾਮੀ ਭਰੀ ਆ। ਸ਼ਹਾਦਤ ਅੱਜ ਤਾਂ ਗਵਾਹ ਵੀ ਵਿਕ ਜਾਂਦੇ, ਸ਼ਹਾਦਤੀ ਹੁੰਦੀ ਸਾਧੀ ਦੇਣੀ, ਸਾਧੀ ਹੁੰਦੀ ਗਵਾਹੀ ਭਰਨੀ ਵੀ ਆਹ ਸਹੀ ਹੈ, ਚਾਹੇ ਮੇਰਾ ਸਰੀਰ ਲੱਗ ਜਾਏ, ਸੱਚ ਸੱਚ ਹੈ। ਅੱਜ ਤਾਂ ਗਵਾਹ ਵਿਕ ਜਾਂਦੇ, ਗਵਾਹ ਨੂੰ ਮਾਰ ਦਿੱਤਾ ਜਾਂਦਾ। ਇਸ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੀਤੇ ਪਰਉਪਕਾਰਾਂ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ। ਉਹ ਤਾਂ ਆਪਣੀ ਬਾਣੀ ਵਿੱਚ ਕੀ ਕਹਿੰਦੇ ਆ? ਭੈ ਕਾਹੂ ਕੋ ਦੇਤ ਨਹਿ, ਨੈ ਭੈ ਮਾਨਤ ਆਨ, ਕਉ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਗਿਆਨ ਗਿਆਨਵਾਨ ਸਿਆਣਾ ਮਨੁੱਖ ਉਹ ਆ ਜਿਹੜਾ ਨਾ ਕਿਸੇ ਨੂੰ ਡਰਾਉਂਦਾ ਤੇ ਨਾ ਡਰਦਾ। ਉੱਥੇ ਹਿੰਦੂ ਮੁਸਲਮਾਨ ਦਾ ਤਾਂ ਲਿਖੇ ਨਹੀਂ ਹੋਇਆ। ਤੇ ਅਸੀਂ ਕੀ, ਅਸੀਂ ਜਿਹੋ ਜਿਹੇ ਹਾਂ, ਜਿਹੋ ਜਿਹੀ ਸਾਡੀ ਸੋਚ ਆ, ਉਹਦੇ ਮੁਤਾਬਕ ਅਸੀਂ ਚਿੱਕੜ ਗੁਰੂ ਤੇਗ ਬਹਾਦਰ ਦੇ ਉੱਤੇ ਪਾ ਰਹੇ ਵੀ ਉਹਦੀ ਰਾਖੀ, ਉਹ ਇਹਦੀ ਰਾਖੀ, ਬਿਲਕੁਲ ਨਹੀਂ ਰਾਖੀ। ਗੁਰੂ ਸਾਹਿਬ ਨੇ ਰਾਖੀ ਕੀਤੀ ਹੈ ਮਜ਼ਲੂਮ ਦੀ। ਕੋਈ ਵੀ ਹੁੰਦਾ ਉੱਥੇ ਮਜ਼ਲੂਮ, ਉੱਥੇ ਨਹੀਂ ਜ਼ਰੂਰੀ ਵੀ ਹਿੰਦੂ ਹੀ ਹੁੰਦਾ ਨਾ, ਉੱਥੇ ਮੁਸਲਮਾਨ ਵੀ ਹੋ ਸਕਦਾ। ਤਾਂ ਗੁਰੂ ਤੇਗ ਬਹਾਦਰ ਨੇ ਬਹਾਦਰ ਸ਼ਾਹ ਦੀ ਜਦੋਂ ਸ਼ਰਨ ਆਇਆ, ਆ ਕੇ ਸ਼ਰਨ ਮੰਗੀ, ਬਹਾਦਰ ਸ਼ਾਹ ਦੀ ਵੀ ਦਸਵੇਂ ਪਾਤਸ਼ਾਹ ਨੇ ਤਾਂ ਹੈਲਪ ਕੀਤੀ। ਫਿਰ ਕੀ ਕਹਾਂਗੇ ਆਪਾਂ? ਇਸ ਕਰਕੇ ਸਾਨੂੰ ਆਪਣੇ ਇਤਿਹਾਸ ਤੋਂ ਬਾਣੀ ਅਨੁਸਾਰ ਜਾਣਕਾਰ ਹੋਣਾ ਚਾਹੀਦਾ। ਜਿਹੜਾ ਮਟੀਰੀਅਲ ਸਾਡੇ ਗਰਾਊਂਡ ਦੇ ਵਿੱਚ, ਸਾਡੇ ਘਰ ਦੇ ਵਿੱਚ ਏਜੰਸੀਆਂ ਸਰਕਾਰਾਂ ਨੇ, ਨਾਗਪੁਰ ਵਾਲਿਆਂ ਨੇ ਲਿਖ ਕੇ ਸੁੱਟਿਆ, ਉਹ ਸਾਡੇ ਲਈ ਤੇ ਸਾਡੇ ਗੁਰੂਆਂ ਪੀਰਾਂ ਲਈ ਘਾਤਕ ਹੈ। ਉਹ ਤੋਂ ਅੱਜ ਬਚਣ ਦੀ ਬੜੀ ਸਖਤ ਲੋੜ ਹੈ। ਅਸੀਂ ਗੁਰਬਾਣੀ ਦੀ ਕਸਵੱਟੀ ਲਾ ਕੇ ਗੱਲ ਕਰਨਾ ਹਰ ਇੱਕ ਇਨਸਾਨ ਦਾ ਫਰਜ਼ ਹੈ। ਇਹੀ ਸੱਚੀ ਸ਼ਰਧਾਂਜਲੀ ਹੈ, ਇਹੀ ਗੁਰੂ ਨੂੰ ਸੱਚਾ ਯਾਦ ਕਰਨਾ ਹੈ, ਇਹੀ ਗੁਰੂ ਨੂੰ ਸਮਰਪਿਤ ਹੈ। ਬਾਕੀ ਗੱਲਾਂ ਵਧਾ ਚੜ੍ਹਾ ਕੇ ਕੂੜ ਚੱਕ ਕੇ ਇੱਧਰ ਉੱਧਰ ਪਾ ਦੇਣਾ, ਇਹ ਗੁਰੂ ਦੇ ਵਿਰੁੱਧ ਭੁਗਤਣ ਦੀ ਕਹਾਣੀ ਹੈ।